ਅੱਜ ਮੈਂ ਸਮਝਦਾ ਸ਼ੋਮਨੀ ਕਲਰ ਪੁਨਰ ਸਜੀਦ ਵੱਲੋਂ ਨਾਬਾ ਵਿਖੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ ਨਾਮਵਰ ਬੰਦਿਆਂ ਨੂੰ ਬੁਲਾਇਆ ਸੀਗਾ ਤਾਂ ਕਿ ਅਸੀਂ ਵੱਡੀ ਮੀਟਿੰਗ ਕਰਕੇ ਆਉਣ ਵਾਲ ਦੇਣਾ ਚ ਜੋ ਮਿਊਨਿਸਪੈਲਟੀ ਦੇ ਚੋਣਾਂ ਹੋਣ ਜਾ ਰਹੀਆਂ ਨੇ ਜੇ ਫਰਬਲਿਜ ਆਉਣਗੇ ਹੋਰ ਡੇਟ ਦਾ ਐਨਾਨਸ ਹੋਈ ਉਹਦੀ ਤਿਆਰੀ ਦੇ ਸਬੰਧ ਵਿੱਚ ਅਸੀਂ ਇੱਕ ਸਲਾਹ ਕੀਤੀ ਹੈ ਮੌਜੂਦ ਬੰਦੇ ਬੁਲਾ ਕੇ ਸਮਾਜਿਕ ਬੰਦੇ ਬੁਲਾ ਕੇ ਇੱਕ ਨੌਜਵਾਨ ਮੁੰਡਾ 모ਹਿਤ ਹੈ ਇੱਥੇ ਸਮਾਜ ਗਰੁੱਪ ਚੋਂ ਨਾਬੇ ਦੇ ਵਿੱਚ ਉਹ ਵੀ ਸਾਰੇ ਹਾਜ਼ਰ ਹੋਇਆ ਸੀਗਾ ਅਸੀਂ ਚਾਹੁੰਦੇ ਹਾਂ ਕਿਰਦਾਰ ਵਾਲੇ ਬੰਦੇ ਖੜੇ ਕਰਕੇ ਸੰਨਤਾਰੇ ਬੰਦੇ ਖੜੇ ਕਰਗੇ ਔਰ ਜਿਹੜੇ ਨਾਬੇ ਲੋਕਾਂ ਨੂੰ ਸਮਰਪਿਤ ਹੋਣ ਉਹ ਲੋਕਾਂ ਨੂੰ ਅਸੀਂ ਅੱਗੇ ਰਾਈਏ ਕਿਉਂਕਿ ਪਿੱਛੇ ਕੀ ਹੋਇਆ ਜਿਸ ਦਿਨ ਤੋਂ ਮਿਊਸਪੈਲਟੀ ਆਈ ਹੈ ਮੈਂ ਸਮਝਦਾ ਉਸ ਦਿਨ ਤੋਂ ਉਹੀ ਬੰਦੇ ਅਸੀਂ ਬਣਿਆ ਬਾਰ ਬਾਰ ਮੁੜ ਕੇ ਭਾਵੇਂ ਕੋਈ ਪ ਸਰਕਾਰ ਬਣ ਜੇ ਕਾਂਗਰਸ ਵੇਲੇ ਅਕਾਲੀਆਂ ਵੇਲੇ ਵੀ ਉਹੀ ਸੀ ਕਾਂਗਰਸ ਵੇਲੇ ਵੀ ਉਹੀ ਸੀ ਆਮ ਆਦਮੀ ਪਾਰਟੀ ਵੇਲੇ ਵੀ ਹੋਈ ਤੇ ਜੇ ਕੋਈ ਦੂਜੀ ਪਾਰਟੀ ਬੋਲੀ ਜਿੱਤੇ ਹੁੰਦਾ ਤਾਂ ਬਾਅਦ ਜੁਆਇਨ ਕਰਨ ਲੈ ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਲੋਕ ਸਦਾਤਾ ਨਾਲ ਖੜਨਾ ਤੇ ਅਪਾਰਟੀ ਵਾਲੀ ਤੋਂ ਉੱਪਰ ਉੱਠ ਕੇ ਵੀ ਖੜਨਾ ਤੇ ਲੋਕਾਂ ਨਾਲ ਖੜ ਖਾਸ ਤੌਰ ਤੇ ਨਾਬੀ ਦੀ ਹਾਲਤ ਕੀ ਹੋਈ ਪਈ ਆ ਪਾਣੀ ਦਾ ਇੱਥੇ ਕੀ ਹਾਲ ਹੈ ਕੋਈ ਕੰਮ ਨਹੀਂ ਹੋ ਰਿਹਾ ਵਿਕਾਸ ਨਹੀਂ ਹੋ ਰਿਹਾ ਤੇ ਬਸ ਜੁਣੂ ਜੁਣੂ ਆਫਿਸ ਚ ਹੋ ਜਾਂਦੇ ਨੇ ਤੇ ਜਿਹੜਾ ਵੀ ਪੈਸੇ ਲਾ ਕੇ ਆਊਗਾ ਉਹ ਪੈਸੇ ਵੜਾਉਣ ਦੀ ਕੋਸ਼ਿਸ਼ ਕਰਦੇ ਆ ਪ੍ਰਧਾਨਾਂ ਤੇ ਬਣਦੇ ਨੇ ਉਹ ਪਤਾ ਹੀ ਅਪਰ ਕਿਵੇਂ ਬਣਦੇ ਰਹੇ ਨੇ ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਹੁਤ ਜਲਦੀ ਦਸਦਿਆਂ ਦੇ ਵਕੀ ਨਾਲ ਇੱਕ ਵੱਡੀ ਮੀਟਿੰਗ ਕਰਾਂਗੇ ਸ਼ਹਿਰ ਦੇ ਵਿੱਚ ਉਦੋਂ ਵਿੱਚ ਇਸ ਬਾਰੇ ਫੈਲਾ ਕਰਾਂਗੇ ਕਿ ਕਿਹੜੇ ਕਿਹੜੇ ਬਾੜਚਾ ਸੀ ਕਿਹੜੇ ਲੋਕ ਬੰਦੇ ਖੜੇ ਕਰਨੇ ਆ ਉਹਨਾਂ ਚ ਅਸੀਂ ਸਿਲੈਕਸ਼ਨ ਪਹਿਲਾਂ ਕਰ ਲਾਂਗੇ ਕਮੇਟੀਾਂ ਅਸੀਂ ਅੱਜ ਕੋਆਰਡੀਨੇਟਰ ਨਿਯੁਕਤ ਕੀਤਾ ਸੀ ਜਿਹੜਾ ਸ਼ਹਿਰਵਾਸ ਤੇ ਸਤਨਵਿੰਦਰ ਸਿੰਘ ਪੋਜੋ ਬਾਦਰੀ ਜਿਹੜਾ ਸਾਡੇ ਯੂਥ ਦੇ ਪ੍ਰਧਾਨ ਵੀ ਰਹੇ ਨੇ ਤੇ ਇੱਥੇ ਆੜਦੇ ਆ ਤੇ ਦੁਕਾਨ ਵੀ ਕਰਦੇ ਨੇ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਆਰਡੀਨੇਸ਼ਨ ਕਰਕੇ ਜਗਦੀਪ ਜੀ ਖੜੇ ਸਾਡੇ ਜੀਐਮ ਸਾਹਿਬ ਸੁਤਨਵਿੰਦਰ ਟੋੜਾ ਜੀ ਰਵਿੰਦਰ ਸ਼ਾਹਪੁਰ ਜੀ ਇਸਪਾਕ ਕਲਿਆਣ ਜੀ ਇਹ ਸਾਰੇ ਸਹੁਗਦਰ ਕਦਾਈ ਅਜੀ ਬਲੇਸ ਸਿੰਘ ਗਿਰਤਪ੍ਰਣੀ ਇਹ ਸਾਰੇ ਜਿਨ੍ਹਾਂ ਦੇ ਕੋਈ ਲਿੰਕ ਹੈਗੇ ਸਹਾਰੀ ਸਿੰਘ ਜੀ ਐਮਡੀ ਪੀ ਕੰਪੈਨ ਤੇ ਜੀਵਨ ਜੀਵਨ ਜੀ ਇਨਾ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਘਰ-ਘਰ ਜਾਵਾਂਗੇ ਘਰ-ਘਰ ਪਹੁੰਚ ਕਰਕੇ ਫਿਰ ਸਾਫ ਸੁਥਰੇ ਉਮੀਦਵਾਰ ਦੇ ਕੇ ਖੜੇ ਕਰਾਂ ਅਸੀਂ ਅਜੇ ਸ਼ਹਿਰ ਤੇ ਨਿਭਾਉਂਦੇ ਬੰਦੇ ਘੱਟ ਸੱਜਿਆ ਸੀਗਾ ਲੋਕਾਂ 'ਚ ਨਿਰਾਸ਼ਤਾ ਹੈ ਤੂੰ ਜਿਹੜੀ ਇੱਕ ਪਾਰਟੀ ਰੂੜੀਆਂ ਦੂਜਿਆਂ ਨੂੰ ਭੰਡਦੀ ਹੈ ਉਹ ਸਰਕਾਰ 'ਚ ਆ ਜਾਂਦੀ ਹੈ ਕੰਮ ਪਹਿਲੇ ਵਾਲੇ ਫੜ ਲੈਂਦੀ ਹੈ ਫਿਰ ਤੀਜੀ ਪਾਰਟੀ ਆਉਂਦੀ ਹੈ ਕਹਿੰਦੀ ਅਸੀਂ ਬਦਲਾਅ ਲਿਆਵਾਂਗੇ ਉਹ ਆਪਣੇ ਬਦਲਾਅ ਲਿਆਉਂਦੇ ਆ ਕੰਪੇਨਾਂ ਲਈ ਰੱਖਦੇ ਨੇ ਸਾਨੂੰ ਲੋਕਾਂ ਨੇ ਸੁਝਾਅ ਬਹੁਤ ਦਿੱਤੇ ਨੇ ਸੰਗਤ ਇਕੱਠੀ ਹੋਈ ਸੀ ਮੇਨ ਬੰਦੇ ਅਸੀਂ ਬੁਲਾਏ ਸੀ ਜਿੰਮੇਵਾਰ ਸੱਜਣ ਉਹ ਕਹਿੰਦੇ ਸ਼ਹਿਰ ਤੱਕ ਵੱਡਾ ਇਕੱਠ ਰੱਖੋ ਸੰਗਤ ਨੂੰ ਬੁਲਾਓ ਸੰਗਤ ਨੇ ਜਿਹੜੇ ਸੁਝਾਅ ਸੀਗੇ ਉਹਨਾਂ ਮੁਤਾਬਿਕ ਫੈਸਲਾ ਉਹਨਾਂ ਕਿ ਲੋਕ ਫੈਸਲਾ ਕਰਨ ਨਾ ਕਿ ਉੱਪਰੋਂ ਫੈਸਲੇ ਥੋਪੋ ਤੁਸੀਂ ਇੱਕ ਤਾਂ ਬੇਨਤੀ ਇਹ ਹੈ ਦੂਸਰਾ ਜਿਹੜਾ ਕਿ ਵੱਡਾ ਲੋਕਾਂ ਦਾ ਇੱਕ ਜਿਹੜਾ ਇਤਰਾਜ਼ ਆਇਆ ਹੈ ਕਹਿੰਦੇ ਕਿ ਐਮਸੀ ਲੜਦਾ ਕਿ ਪਾਰਟੀ ਵੱਲੋਂ ਜਿੱਤ ਕੇ ਉਰਲੀ ਨਾਰ ਆ ਲ ਜਾਂਦਾ ਇੱਕ ਸਮਝੌਤਾ ਤਾਂ ਜਿਹੜੀ ਪੌਲਿਟੀ ਖਤਮ ਹੋਣੀ ਚਾਹੀਦੀ ਹੈ ਜਿਹੜਾ ਵਿਰੋਧੀ ਤੇ ਚਾ ਵਿਰੋਧੀ ਤੇ ਰੋਲ ਨਭਾਵੇ ਜਿਹੜਾ ਸਰਕਾਰ ਆ ਲੋਕਾਂ ਇਸ ਮੁੱਦਿਆਂ ਉੱਤੇ ਰੱਖਿਆ ਦੀ ਮੀਟਿੰਗ ਸੀਗੀ ਗੁਰੂ ਕਿਰਪਾ ਕਰੇ ਬਹੁਤ ਵਧੀਆ ਸੁਝਾਅ ਆਏ ਨੇ ਬਹੁਤ ਵੱਡਾ ਰਿਸਪੌਂਸ ਹੈ ਬੜੀ ਜਲਦੀ ਅਸੀਂ ਕਬੱਡੀ ਮੀਟਿੰਗ ਰੱਖਾਂਗੇ ਸੰਗਤ ਦੇ ਸੁਝਾਅ ਲੈ ਕੇ ਉਹਨਾਂ ਮੁਤਾਬਕ ਫੈਸਲਾ ਕਰਾਂਗੇ ਵੀ ਲੋਕ ਕੀ ਚਾਹੁੰਦੇ ਨੇ ਕਲੀਨ ਪੋਲਟਿਕਸ ਨਿੱਜ ਦੀ ਨਹੀਂ ਲੋਕਾਂ ਦੀ ਸੇਵਾ ਦੀ ਲਈ ਇੱਕ ਨਾਰਾ ਬਣ ਗਿਆ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਹੈ ਮਾਫ ਕਰਨਾ ਬਾਰ ਬਾਰ ਲੋਕਾਂ ਨਾਲ ਧੋਖਾ ਹੋਇਆ ਵੀ ਇਹ ਜੇਤਾ ਸੀ ਵਿਸ਼ਵਾਸ ਦਿਵਾ ਕੇ ਵੀ ਸਾਡਾ ਵਖਰਾ ਪਣਾ ਤਾਂ ਗੁਰੂ ਸਾਡਾ ਸੰਗਤ ਸਾਡਾ ਸਾਥ ਦੇਊਗੀ ਜੇ ਉਹੀ ਨਿੱਜੀ ਗੱਲ ਕਰਾਂਗੇ ਫਿਰ ਜੋ ਪਹਿਲਾ ਉਹੀ ਆ ਸਿਸਟਮ ਚੱਲੇ ਜਾਣਾ ਅਸੀਂ ਤਾਂ ਇਹ ਵੀ ਕਹਿ ਦਿੱਤਾ ਸੰਗਤ ਫੈਸਲਾ ਕਰੇ ਇੱਕ ਅਸੀਂ ਉਹਨਾਂ ਕਹਿੰਦੇ ਤੁਸੀਂ ਨੌਨ ਸਿਕਸ ਕਰ ਦਿਓ ਵੀ ਕਿਸ ਤਰ੍ਹਾਂ ਦਾ ਐਮਸੀ ਕੀ کردار ਕੀ ਉਹਦੀ ਕੁਆਲਿਫੀਕੇਸ਼ਨ ਹੋ ਜਿੰਦੀ ਆ ਉਹਦੇ ਮੁੰਡਾ ਖੜਾ ਕਰੋ ਜੀ ਤੇ ਸਪੋਰਟ ਵੀ ਕਰਦਾਂਗੇ ਅਸੀਂ ਨਿੱਜ ਲਈ ਨਹੀਂ ਲੜ ਰਹੇ ਹੈਗੇ ਅਸੀਂ ਸਮਾਜ ਲਈ ਸੰਗਤ ਲਈ ਲੜਨਾ ਹੈ ਬਿਲਕੁਲ ਸ਼ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸਰਜੀਤ ਹੈ ਜਿਹਦੇ ਪ੍ਰਧਾਨ ਮਾਨਯੋਗ ਸਿੰਘ ਸਾਹਿਬ ਗੈਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਦੀ ਗਵਾਈ ਹੇਠ ਪਾਰਟੀ ਜਿਹੜੀ ਬਹੁਤ ਜ਼ਿਆਦੇ ਜਿਹੜੀ ਵਿਕਾਸ ਦੇ ਵੱਲ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਬਹੁਤ ਜ਼ਿਆਦੇ ਜਿਵੇਂ ਪੁਨਰ ਸੁਰਜੀਤੀ ਵੱਲ ਵੱਧ ਰਿਹਾ ਹੈ ਕੁਝ ਸਮੇਂ ਕੁਝ ਦਿਨਾਂ ਦੇ ਅੰਦਰ ਅੰਦਰ ਤੁਸੀਂ ਦੇਖੋਗੇ ਕਿ ਪਾਰਟੀ ਜਿਹੜੀ ਰਜਿਸਟਰਡ ਹੈ ਉਹ ਕਰਵਾ ਲਈ ਜਾਊਗੀ ਤੇ ਪਾਰਟੀ ਦਾ ਚੋਣ ਨਿਸ਼ਾਨ ਜੋ ਲੈ ਲਿਆ ਜਾਊਗਾ ਕਿਉਂਕਿ ਇਹ ਸੀਨੀਅਰ ਲੀਡਰ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਮਾਨਜੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ ਨੇ ਲਈ ਹੈ ਉਹ ਬਹੁਤ ਹੀ ਜਿਹੜਾ ਤੇਜ਼ੀ ਨਾਲ ਪਾਰਟੀ ਰਜਿਸਟਰਡ ਕਰਾਉਣ ਦੇ ਲਈ ਕੰਮ ਜਿਹੜਾ ਚੱਲ ਰਿਹਾ ਹੈ ਦੇਖੋ ਇਹ ਪੰਥ ਦੀ ਨਮਾਇੰਦਾ ਜਮਾਤ ਹੈ ਸ਼੍ਰੋਮਣੀ ਅ ਸਧਾਂਤਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੋ ਦਹਾਕਿਆਂ ਦੇ ਵਿੱਚ ਭੜਕ ਚੁੱਕਿਆ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਦੀ ਅਗਵਾਈ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਜਿਹੜੇ ਨਗਰ ਚ ਗਿਆ ਉਹ ਤੁਹਾਡੇ ਸਾਹਮਣੇ ਹੈ ਸੋ ਸਧਾਂਤਾਂ ਦਾ ਰੁੱਲ ਜਾਣਾ ਮਰਿਆਦਾ ਦੀ ਜਿਹੜੀ ਮਰਾਦਾ ਦੀਆਂ ਧੱਜੀਆਂ ਤੱਕ ਅਸੀਂ ਉਡਾਈਆਂ ਸੋ ਉਹ ਉਦੋਂ ਦੇਖਦੇ ਹੋਏ ਜਿਹੜਾ 2 ਦਸੰਬਰ ਦਾ ਮਾਨਯੋਗ ਸਿੰਘ ਸਾਹਿਬ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਦੀ ਉਦੋਂ ਸੀਗੇ ਇੱਕ ਜਿਹੇ ਦਾ ਰਕਾਲ ਤਖਤ ਤੇ ਪੰਜ ਸਿੰਘ ਸਾਹਿਬਾਨ ਦਾ ਜਿਹੜਾ ਹੁਕਮ ਸੀਗਾ ਉਹ ਇਹਨਾਂ ਵੀ ਜਿਹੜਾ ਲਾਗੂ ਕਰਕੇ ਪੁਨਰ ਸਰਜੀ ਜਿਹੜਾ ਹੋਂਦ ਵਿੱਚ ਜੜਾਇਆ ਤੇ ਉਦੋਂ ਬਾਅਦ ਜਿਹੜਾ ਹੈਗਾ ਪਾਰਟੀ ਰਜਿਸਟਰਡ ਕਰਾਉਣ ਦੀ ਜਿਹੜੀ ਇੱਕ ਸਮੇਂ ਦੀ ਲੋੜ ਸੀ ਤਾਂ ਕਿ ਉਹ ਜਿਹੜੇ ਸਾਡੇ ਸਿੱਖ ਪੰਥ ਦੇ ਸਿਧਾਂਤ ਨੇ ਅਕਾਲੀ ਦਲ ਦੇ ਸਿਧਾਂਤ ਨੇ ਉਹਨਾਂ ਨੂੰ ਜਿਹੜਾ ਹੈਗਾ ਸਾਂਭਿਆ ਜਾਵੇ ਤੇ ਜਿਹੜਾ ਪੰਥ ਦਾ ਘਾਣ ਹੋ ਰਿਹਾ ਨੂੰ ਰੋਕਿਆ ਜਾਵੇ ਉਹਦੇ ਲਈ ਜਿਹੜੀ ਇੱਕ ਸਮੇਂ ਦੀ ਲੋੜ ਅਨੁਸਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁੰਦਰ ਸਰਜੀਤ ਹੋਂਦ ਦੇ ਵਿੱਚ ਆਇਆ ਦੇਖੋ ਜਿਹੜਾ ਬਾਦਲ ਦਲ ਹਨਾ ਜੀ ਹੁਣ ਤੱਕ ਭਾਜਪੀ ਦੇ ਨਾਲ ਮਿਲ ਕੇ ਉਹਨਾਂ ਨੇ ਸਰਕਾਰਾਂ ਬਣਾਈਆਂ ਮੰਤਰੀਸ਼ਿਪ ਉਹਨਾਂ ਨੇ ਹੰਢਾਈ ਉਹਨਾਂ ਨੂੰ ਤੇ ਗੱਲ ਮੂੰਹ ਛੋਪਾ ਨਹੀਂ ਦਿੰਦੀ ਸੱਚ ਤਾਂ ਬੋਲੇ ਸ਼ਾਨ ਨਹੀਂ ਕੀ ਬੋਲੇ ਉਹ ਤਾਂ ਹੁਣ ਤੱਕ ਰਹੀ ਬੀਜਪੀ ਦੇ ਨਾਲ ਅੱਜ ਵੀ ਬੀਜਪੀ ਦੇ ਨਾਲ ਉਹ ਸਭ ਤੋਂ ਜਿੰਨੀਆਂ ਬਾਹਾਂ ਬਾਦਲ ਦਲ ਦੀਆਂ ਬੀਜਪੀ ਦੇ ਨਾਲ ਸਮਝੌਤਾ ਕਰਨ ਨੂੰ ਆਕੜੀਆਂ ਨਹੀਂ ਤੇ ਕਿਸੇ ਦੀ ਆਕੜੀਆਂ ਹੈ ਹੀ ਨਹੀਂ ਉਹਨਾਂ ਦੇ ਮੂੰਹ ਛੋਪਾ ਢੀ ਦਿੰਦੀ ਗੱਲ ਅਗਰ ਕਾਉਂਸਲ ਚੋਣਾਂ ਦੀ ਜਿਹੜੀ ਇੱਕ ਮੀਟਿੰਗ ਅਸੀਂ ਇੱਕ ਜਿਹੜੇ ਸ਼ੋਹਿਰਦ ਨਾਬਾ ਸ਼ਹਿਰ ਦੇ ਜਿਹੜੇ ਸਮਾਜ ਸੇਵੀ ਹੈ ਜਾਂ ਨਾਬਾ ਸ਼ਹਿਰ ਦੇ ਲਈ ਜਿਹੜਾ ਦਰਦ ਰੱਖਣ ਵਾਲੇ ਵਿਅਕਤੀ ਉਹਨਾਂ ਦੀ ਅਸੀਂ ਬੁਲਾਈ ਸੀਗੀ ਬਹੁਤ ਚੰਗਾ ਰਿਸਪੌਂਸ ਮਿਲਿਆ ਵੜ ਚੜ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਤੇ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲਊਗਾ ਔਰ ਵੱਡੀ ਗਿਣਤੀ ਦੇ ਵਿੱਚ ਅਸੀਂ ਦੇਖਾਂਗੇ ਕਿ ਨਾਬਾ ਸੰਗਤ ਦੀ ਸਾਨੂੰ ਜਿਹੜੀ ਸੰਗਤ ਹੈ ਉਹ ਫਤਵਾ ਦੇ ਕੇ ਸਾਨੂੰ ਜਿੱਤ ਪ੍ਰਾਪਤ ਅਸੀਂ ਕਰਾਂਗੇ ਜੇ ਤਾਂ ਕਿ ਅਸੀਂ ਜੜਾਉਣ ਵਾਲਾ ਸਮਾਂ ਨਾਬਾ ਸ਼ਹਿਰ ਦੇ ਅੰਦਰ ਜਿਹੜੇ ਜਿਵੇਂ ਹੁਣ ਦੇਖੋ ਤੁਸੀਂ ਜਿਹੜੀ ਮੌਜੂਦਾ ਰੂਲਿੰਗ ਪਾਰਟੀ ਹੈ ਇਹ ਤਾਂ ਦੇਖੋ ਇੰਨਾ ਨੀਚੇ ਤੱਕ ਜਿਹੜੀਆਂ ਦੀ ਸਿਆਸਤ ਗਿਰ ਗਈ ਇਹ ਤਾਂ ਟਰਾਲੀਆਂ ਦਾ ਚੋਰੀ ਕਰਨ ਤੱਕ ਆ ਗਈ ਕਿੱਡਾ ਵੱਡਾ ਮੁੱਦਾ ਹੋਇਆ ਸੋ ਅਸੀਂ ਉਹ ਉਹਦਾ ਇੱਕ ਰਿਜ਼ਲਟ ਤਾਂ ਨਹੀਂ ਨਿਕਲਿਆ ਉਹਦਾ ਕਾਰਨ ਇਹ ਵੀ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਹੁੰਦੀ ਹੈ ਉਹ ਕਿਸੇ ਨੇ ਅਦਾ ਨਹੀਂ ਕੀਤੀ ਅਸੀਂ ਹੁਣ ਵਿਰੋਧੀ ਧਿਰ ਦੇ ਅੰਦਰ ਜਿਹੜਾ ਹੈਗਾ ਇੱਕ ਵੱਡੇ ਰੂਪ ਦੇ ਵਿੱਚ ਸਾਡੀ ਜੜਾ ਅਕਾਲੀ ਦਲ ਪੁਨਰ ਸਰਜੀਤਾ ਉਹ ਸਾਹਮਣੇ ਆਊਗਾ ਵੱਡੇ ਰੂਪ ਦੇ ਵਿੱਚ ਅਸੀਂ ਜਿਹੜੀ ਸੰਗਤ ਨਾਬਾ ਦੀ ਸੰਗਤ ਨੂੰ ਨਾਲ ਲੈ ਕੇ ਇਲੈਕਸ਼ਨ ਲੜਾਂਗੇ ਸੋ ਅੱਜ ਜਿਹੜੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਸਾਡੇ ਯੂਥ ਦੇ ਆਗੂ ਜਿਹੜੇ ਧਰਮਿੰਦਰ ਸਿੰਘ ਕੋਜੋ ਮਾਜਰੀ ਉਹਨਾਂ ਨੂੰ ਜਿਹੜਾ ਕੋਆਰਡੀਨੇਟਰ ਲਾਇਆ ਕੁਝ ਜਿਹੜੇ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ ਅਸੀਂ ਵੱਡੀ ਮੀਟਿੰਗ ਵੀ ਕਰ ਰਹੇ ਹਾਂ ਜਿਹਦੀ ਜਿਹੜੀ ਪ੍ਰਧਾਨਗੀ ਹੈ ਉਹ ਗਵਾਹੀ ਜਿਹੜੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਵਾ ਜਰਾ ਸਰਦਾਰ ਸਰਜੀਤ ਸਿੰਘ ਰਖੜਾ ਜੀ ਕਰਨਗੇ ਉਹਨਾਂ ਦੀ ਗਵਾਹੀ ਇੱਥੇ ਮੀਟਿੰਗ ਹੋਊਗੀ ਔਰ ਆਉਣ ਵਾਲਾ ਜਿਹੜਾ ਅਜੰਡਾ ਹੋਊਗਾ ਪਾਰਟੀ ਦਾ ਉਹ ਅਸੀਂ ਸਾਹਮਣੇ ਰੱਖਾਂਗੇ। ਬ੍ਰਾਂਡ ਤੇ ਆ ਗਿਆ ਜੀ। ਅੱਜ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਆ ਜਿਹੜੀ ਉਹ ਗੁਰਦੁਆਰਾ ਕੋੜਿਆਂ ਵਾਲਾ ਸਾਹਿਬ ਵਿਖੇ ਹੋਈ ਆ ਜਿਹਦੇ ਵਿੱਚ ਸਰਦਾਰ ਹਰੀ ਸਿੰਘ ਜੀ ਪੀਤ ਕੰਬੈ ਨਾਬਾ ਉਹਨਾਂ ਦੀ ਪ੍ਰਧਾਨਗੀ ਚ ਹੋਈ ਆ ਤੇ ਸਾਡੇ ਮਾਨਯੋਗ ਸਰਦਾਰ ਰਣਜੀਤ ਸਿੰਘ ਦੀ ਰਖੜਾ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਦਿਹਾਤੀ ਬਣੇ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਉਹਨਾਂ ਦਾ ਸੋ ਇਹ ਮੀਟਿੰਗ ਆਗੂ ਵਿਅਕਤੀਆਂ ਦੀ ਮੀਟਿੰਗ ਸੀ ਸ਼ਹਿਰ ਦੇ ਮੌਜੂਦ ਵਿਅਕਤੀ ਇੱਥੇ ਆਏ ਸੀ ਸਾਰਿਆਂ ਨੇ ਵੱਖ-ਵੱਖ ਰਾਇਮਾਂ ਦਿੱਤੀਆਂ ਨੇ ਆਪਣੇ ਆਪਣੇ ਵਿਚਾਰ ਦੱਤੇ ਨੇ ਉਹਦੇ ਵਿੱਚੋਂ ਹੀ ਸਾਡੇ ਨੌਜਵਾਨ ਵੀਰ ਮੇਰੇ ਧਰਮਿੰਦਰ ਸਿੰਘ ਭੋਜੋ ਮਾਦਰੀ ਜਿਹੜੇ ਕਿ ਕੋਆਰਡੀਨੇਟਰ ਨਿਯੁਕਤ ਕੀਤੇ ਨੇ ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਨੇ ਜੂਥ ਦੇ ਇਹਨਾਂ ਨੇ ਅਗਲੀ ਮੀਟਿੰਗ ਆ ਜਿਹੜੀ 10-15 ਦਿਨ ਦੇ ਵਿੱਚ ਵਿੱਚ ਹੋਣੀ ਆ ਜਿਹੜੀ ਕਿ ਮਾਨਯੋਗ ਸਰਦਾਰ ਸੁਰਜੀਤ ਸਿੰਘ ਦੀ ਰਖੜਾ ਸਾਹਿਬ ਦੀ ਅਗਵਾਈਤ ਹੋਣੀ ਆ ਸਾਬਕਾ ਮੰਤਰੀ ਨੇ ਪੰਜਾਬ ਸਰਕਾਰ ਦੇ ਉਹਨਾਂ ਨੇ ਆਉਣਗੇ ਤੋ ਅੱਜ ਸਾਰੇ ਬੰਦੇ ਨੇ ਆਪਣੀਆਂ ਹਰਾਵਾਂ ਦਿੱਤੀਆਂ ਨੇ ਸੰਵਾਦ ਗਰੁੱਪ ਦੇ ਮੋਹਤ ਸਿੰਘਲਾ ਜੀ ਨੇ ਉਹਨਾਂ ਨੇ ਸ਼ਹਿਰ ਨੂੰ ਸਟੱਡੀ ਕੀਤਾ ਸ਼ਹਿਰ ਦੇ ਮਸਲੇ ਪਹਿਲਾਂ ਵੀ ਚੱਕਦੇ ਰਹੇ ਨੇ ਅੱਜ ਵੀ ਉਹਨਾਂ ਨੇ ਕਾਫੀ ਧਿਆਨ ਤੇ ਲਿਆਉਂਦੇ ਨੇ ਸੋ ਅਸੀਂ ਆਸ ਕਰਦੇ ਹਾਂ ਕਿ ਸਾਰੇ ਆਗੂ ਸਹਿਬਾਨ ਵਕ ਵਕ ਇਲਾਕਿਆਂ 'ਚ ਬਾੜਾਂ 'ਚ ਜਾ ਕੇ ਮੀਟਿੰਗਾਂ ਕਰਨਗੇ ਉੱਥੇ ਆਉਣ ਵਾਲੀ ਮੀਟਿੰਗ ਦੇ ਵਿੱਚ ਸਾਰੇ ਆਗੂ ਸਹਿਬਾਨ ਆਉਣਗੇ ਬਾੜਾਂ ਦੇ ਵਿੱਚੋਂ ਸੋ ਅਸੀਂ ਵਧੀਆ ਕੈਂਡੀਡੇਟ ਮੈਦਾਨ 'ਚ ਉਤਾਰਾਂਗੇ ਤੇ ਆਸ ਕਰਦੇ ਹਾਂ ਕਿ ਸਾਡੇ 23 ਦੇ 30 ਜਿਹੜੇ ਕੈਂਡੀਡੇਟ ਆਉਣਗੇ ਉਹ ਜਿੱਤਣਗੇ ਵੀ ਤੇ ਅੱਗੇ ਨਾਬੇ ਹਲਕੇ ਦੀ ਸੇਵਾ ਕਰਨਗੇ ਸਾਡਾ ਅਕਾਲੀ ਦਲ ਆ ਜਿਹੜਾ ਪੂਰਾ ਐਕਟਿਵ ਆ ਸਾਡੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਪ੍ਰਧਾਨ ਨੇ ਉਹਨਾਂ ਦੀ ਗਵਾਹੀ ਚ ਇਹ ਚੱਲ ਰਿਹਾ ਸੋ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਚ ਸਾਨੂੰ ਬਹੁਤ ਵਧੀਆ ਰਿਸਪੌਂਸ ਆ ਜਿਹੜਾ ਅਗਲੀ ਮੀਟਿੰਗ ਚ ਇਸ ਹਲਕੇ ਤੋਂ ਮਿਲੂਗਾ ਸਰਦਾਰ ਸੁਬਿੰਦਰ ਸਿੰਘ ਜੀ ਟੋੜਾ ਐਸਜੀਪੀਸੀ ਮੈਂਬਰ ਆਏ ਸੀ ਹਰੀ ਸਿੰਘ ਜੀ ਆਏ ਸੀ ਤਰਮਿੰਦਰ ਜੀ ਮੈਂ ਦੇਖ ਰਿਹਾ ਗੁਦਾਈਆ ਸਾਹਿਬ ਸਾਡੇ ਗੰਦਿਤਪੁਰਾ ਸਾਹਿਬ ਬਹੁਤ ਆਏ ਸੀ ਇੱਥੇ ਸਾਰੇ ਹੀ ਮੌਜੂਦ ਬੰਦੇ ਸੀ ਕੋਆਰਡੀਨੇਟਰ ਲਾਇਆ ਗਿਆ ਠੀਕ ਹੋ ਗਿਆ ਬਹੁਤ ਬਹੁਤ ਧੰਨਵਾਦ ਸਾਰੇ ਆਗੂ ਸਹਿਬਾਨ ਦਾ ਜੋ ਅੱਜ ਮੇਰੇ ਤੇ ਵਿਸ਼ਵਾਸ ਜਤਾਇਆ ਆ ਤੇ ਅੱਜ ਜੋ ਸਾਡੀ ਮੀਟਿੰਗ ਹੋਈ ਸੀ 90 ਦੇ ਜਿੰਨੇ ਬੁੱਧੀਜੀਵੀ ਤੇ ਸਮਾਜ ਸੇਵੀ ਵਿਅਕਤੀ ਨੇ ਉਹਨਾਂ ਦਾ ਅਸੀਂ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੇ ਵਿਚਾਰ ਵਟਾਂਦਰੇ ਉਹਨਾਂ ਨਾਲ ਸਾਂਝ ਕੀਤੇ ਨੇ ਜੋ ਜੋ ਸ਼ਹਿਰ ਦੀਆਂ ਸਮੱਸਿਆਵਾਂ ਨੇ ਜਾਂ ਮਹੱਲੇ ਪ੍ਰਤੀ ਤੇ ਬਾੜਾਂ ਦੇ ਜਿੰਨੇ ਵੀ ਆਪਾਂ ਕਹਿ ਦਈਏ ਵੀ ਇੱਕ ਗਰਾਊਂਡ ਲੈਵਲ ਤੇ ਜੋ ਸਮੱਸਿਆ ਆਉਂਦੀ ਆ ਉਹਨਾਂ ਦੇ ਵਿਚਾਰ ਬਟਾਂਦਰੇ ਕੀਤੇ ਗਏ ਨੇ ਵੀ ਆਪਾਂ ਸ਼ਹਿਰ ਦੇ ਪ੍ਰਤੀ ਲੋਕਾਂ ਨੂੰ ਇਸ ਸਮੱਸਿਆ ਦੇ ਵਿੱਚੋਂ ਕਿਸ ਤਰ੍ਹਾਂ ਕੱਢ ਸਕਦੇ ਆ ਇਹ ਸਾਡਾ ਮੇਨ ਮਕਸਦ ਮੀਟਿੰਗ ਕਰਨ ਦਾ ਇਹੀ ਸੀ ਵੀ ਆਉਣ ਵਾਲੀ ਜੋ ਇਲੈਕਸ਼ਨ ਐਮਸੀ ਦੀ ਆਪਣੀ ਕਮੇਟੀ ਦੀ ਇਲੈਕਸ਼ਨ ਹੋਣੀ ਆ ਨਾਬਾ ਦੀ ਤੇ ਉਸ ਦੇ ਸਬੰਧ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਨੇ ਪਾਰਟੀ ਵੱਲੋਂ ਜਿਨ੍ਹਾਂ ਜਿਨ੍ਹਾਂ ਨੂੰ ਸੇਵਾ ਦਿੱਤੀ ਜਾਊਗੀ ਉਹਨਾਂ ਦੇ ਨਾਮ ਅਨਾਉਂਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਨਤਾ ਕੀਤੇ ਜ ਮੈਨੂੰ ਅੱਜ ਜੋ ਜ਼ਿੰਮੇਵਾਰੀ ਪਾਰਟੀ ਵੱਲੋਂ ਬਖਸ਼ੀ ਗਈ ਆ ਆਪਣੀ ਐਮਸੀ ਦੀ ਜੋ ਇਲੈਕਸ਼ਨ ਆ ਰਹੀ ਆ ਨਾਬਾ ਹਲਕੇ ਦੀ ਉਸ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ ਹੈ ਜੋ ਆਪਣੀਆਂ ਪਾਰਟੀ ਦੀਆਂ ਗਤੀਵਿਧੀਆਂ ਹੋਣਗੀਆਂ ਉਹਨਾਂ ਨੂੰ ਆਪਾਂ ਦੇਖ ਰੇਖਦੇ ਰਾਹੀਂ ਜਿੰਨੇ ਵੀ ਕੰਮ ਹੋਣਗੇ ਜਾਂ ਕਿਸੇ ਨੂੰ ਮੈਸੇਜ ਲਾਉਣਾ ਤੇ ਜਾਂ ਕੋਈ ਆਪਣੀ ਵੱਡੀ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਸਾਡੀ ਇੱਕ ਮੀਟਿੰਗ ਹੋਣੀ ਆ ਚੰਦ ਦਿਨਾਂ ਦੇ ਵਿੱਚ 10-15 ਦਿਨ ਤੋਂ ਅੱਜ ਦੇ ਵਕਤ ਤੋਂ ਬਾਅਦ ਮੀਟਿੰਗ ਹੋਣੀ ਆ ਜੋ ਮਾਨਯੋਗ ਸਾਡੇ ਮੰਤਰੀ ਸਾਹਿਬका ਮੰਤਰੀ ਸਰਜੀਤ ਸਿੰਘ ਰਖੜਾ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਹੋਣੀ ਆ ਤੇ ਜੋ ਸਮਾਜ ਦੇ ਵਿੱਚ ਰਾਜਨੀਤਿਕ ਪਾਰਟੀਆਂ ਚਾਹੇ ਆਪਾਂ ਕਿਸੇ ਵੀ ਤਰ੍ਹਾਂ ਦੀਆਂ ਕਹਿ ਦਈਏ ਉਹਨਾਂ ਤੋਂ ਲੋਕ ਦੁਖੀ ਆਏ ਹੋਏ ਨੇ ਆਪਾਂ ਸਿੱਧੇ ਸਿੱਧੇ ਸ਼ਾਵਧਾਨੇ ਵਿੱਚ ਕਹਿ ਦਈਏ ਵੀ ਉਹਨਾਂ ਤੋਂ ਦੁਖੀ ਆਏ ਹੋਏ ਨੇ ਤੇ ਉਹਨਾਂ ਦੇ ਉਹ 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 ਉਹਦੇ ਵਿੱਚੋਂ ਨਿਕਲਣ ਵਾਸਤੇ ਸਾਡੇ ਵੱਲੋਂ ਸਾਡੀ ਪਾਰਟੀ ਵੱਲੋਂ ਜੋ ਕੁਝ ਵੀ ਆਪਣੇ ਜਨਤਾ ਲਈ ਜਾਂ ਲੋਕਾਂ ਲਈ ਜਾਂ ਕੈਡਰ ਲਈ ਕੀਤਾ ਜਾਊਗਾ ਅਸੀਂ ਉਹ ਹਰ ਇੱਕ ਸੰਭਵ ਯਤਨ ਕਰਾਂਗੇ